ਹਾਂਜੀ ਦੋਸਤੋ, PENDU ZIMIDAAR page ਦੀ ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਸੇਲ ਵਾਲੇ ਦੋ ਮਾਰਵਾੜੀ ਜਾਨਵਰ ਦਿਖਾਉਣੇ ਆ। ਇੱਕ ਤਾਂ ਆਹ ਕੁਮੈਤ ਘੋੜੀ ਆ ਮੱਥੇ ਫੁੱਲ ਦੀ, ਨੌਂ ਮਹੀਨਿਆਂ ਦੀ ਗੱਭਣ, ਚੰਗੀਆਂ ਬਣਤਰਾਂ ਵਾਲੀ ਘੋੜੀ ਆ। ਤੇ ਦੂਜਾ ਦੋਸਤੋ ਆਹ ਮਾਰਵਾੜੀ ਘੋੜਾ ਗਾ ਪੰਜ ਕਲਿਆਣਾ। ਘੋੜੇ ਦਾ ਇੱਕ ਤਾਂ ਮਾਰਕਾ ਬਹੁਤ ਜ਼ਿਆਦਾ ਸੋਹਣਾ, ਕੱਦ ਭਾਵੇਂ ਘੋੜੇ ਦਾ ਹਿਸਾਬ ਦਾ ਹੀ ਆ, ਪਰ ਸਵਾਰੀ ਦੇ ਹੱਕ ਨੂੰ ਇਹ ਬਹੁਤ ਜ਼ਿਆਦਾ ਚੰਗਾ। ਸੋ ਜਿਹੜੇ ਭਰਾ ਹਿਸਾਬ ਸਿਰ ਦੇ ਪੈਸੇ ਲਾ ਕੇ ਸਵਾਰੀ ਕਰਨ ਵਾਸਤੇ ਘੋੜਾ ਖਰੀਦਣਾ ਚਾਹੁੰਦੇ ਆ, ਉਹਨਾਂ ਵਾਸਤੇ ਬੜਾ ਵਧੀਆ ਇਹ। ਸੋ ਪਹਿਲਾਂ ਜਿਹੜੀ ਆਪਾਂ ਗੱਲਬਾਤ ਆ ਐਸ ਘੋੜੀ ਬਾਰੇ ਕਲੀਅਰ ਕਰਦੇ ਆ। ਘੋੜੀ ਦੇ ਮੱਥੇ ਤੇ ਬਹੁਤ ਸੋਹਣਾ ਫੁੱਲ ਆ। ਉਮਰ ਘੋੜੀ ਦੀ ਤਕਰੀਬਨ ਸੱਤ ਕੁ ਸਾਲ ਆ ਤੇ ਕੱਦ ਇਹਦਾ ਸੱਠ ਪਲੱਸ ਆ। ਵਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਮੂੰਹ ਮਹਾਂਦਰੇ ਦੀ ਸੋਹਣੀ ਆ, ਕੰਨ ਜੁੜਵਾਂ ਗਾ ਘੋੜੀ ਦਾ। ਸੋ ਵੈਸੇ ਵੀ ਸਾਊ ਸ਼ਰੀਫ ਘਰੇ ਰੱਖਣ ਵਾਲੀ ਘੋੜੀ ਆ। ਨੌਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਇਹ ਸਿਕੰਦਰ ਨਾਂ ਦੇ ਘੋੜੇ ਤੋਂ। ਰਣੀਏ ਵਾਲੇ ਦਿਲਬਾਗ ਦਾ ਬੱਚਾ ਗਾ ਬਾਈ ਗੋਰਖੇ ਬਰਾੜ ਦੇ ਕੋਲੇ, ਗੰਗਾਨਗਰ ਕਰਨਪੁਰ ਵਾਲੀ ਸਾਈਡ, ਉਹ ਤੋਂ ਗੱਭਣ ਚੈੱਕ ਪਾਸ ਆ ਘੋੜੀ। ਬਾਡੀ ਦੀ ਬਹੁਤ ਜ਼ਿਆਦਾ ਖੁੱਲ੍ਹੀ ਆ। ਸੋ ਜਿਹੜਾ ਵਛੇਰਾ ਗਾ ਦੋਸਤੋ ਘੋੜਾ, ਇਹਦੀ ਉਮਰ ਆ ਜਿਹੜੀ ਤਕਰੀਬਨ ਪੰਜ ਸਾਲ ਆ। ਚਾਰੇ ਪੈਰ ਚਿੱਟੇ ਆ, ਇਹਦੇ ਮੱਥੇ ਤੇ ਬਹੁਤ ਸੋਹਣਾ ਬਲੇਜ ਆ। ਇਹਦੇ ਬਾਰੇ ਆਪਾਂ ਕੋਈ ਬਹੁਤੀਆਂ ਗੱਲਾਂ ਬਾਤਾਂ ਨਹੀਂ ਕਰਦੇ, ਮੇਨਲੀ ਤੁਹਾਨੂੰ ਇਹੀ ਦੱਸਣਾ ਵੀ ਸਵਾਰੀ ਦੇ ਹੱਕ ਨੂੰ ਜਿਹਨੇ ਚੜ੍ਹਨ ਚੁੜਨ ਵਾਸਤੇ ਲੈਣਾ ਗਾ, ਘੋੜਾ ਬਹੁਤ ਜ਼ਿਆਦਾ ਚੰਗਾ ਗਾ। ਇੱਕ ਤਾਂ ਸਾਊ ਸ਼ਰੀਫ ਆ, ਤੁਰਦਾ ਬਹੁਤ ਜ਼ਿਆਦਾ ਵਧੀਆ ਗਾ, ਸੋਹਣਾ ਤੁਰਦਾ। ਸੋ ਅੱਗੇ ਆਪਾਂ ਇਹਦੇ ਫੰਕਸ਼ਨ ਵੀ ਤੁਹਾਨੂੰ ਦਿਖਾਵਾਂਗੇ ਵੀ ਸਵਾਰੀ ਦੇ ਹੱਕ ਨੂੰ ਇਹ ਕਿਉਂ ਚੰਗਾ, ਬਿਠਾਉਣ ਵਾਸਤੇ ਇਹ ਕਿਉਂ ਵਧੀਆ ਗਾ। ਪਹਿਲਾਂ ਤੁਸੀਂ ਇਹਦੀਆਂ ਬਣਤਰਾਂ ਚੈੱਕ ਕਰੋ। ਬਾਕੀ ਜੇ ਕਿਸੇ ਨੇ ਕੋਈ ਗੱਭਣ ਘੋੜੀ ਕਰਾ ਕਰੂ ਕੇ ਇਹ ਤੋਂ ਵੇਚਣੀ ਆ ਤਾਂ ਵੀ ਮਾਰ ਕੇ ਮੂਰ ਕੇ ਦਾ ਬਣਤਰਾਂ ਦਾ ਸੋਹਣਾ, ਕੱਦ ਭਾਵੇਂ ਘੋੜੇ ਦਾ ਛੋਟਾ ਹੀ ਆ। ਸੋ ਇਹਦੇ ਕੰਨੀ ਵੀ ਤੁਸੀਂ ਗੌਰ ਕਰ ਲਿਓ। ਇਹ ਦੋਵੇਂ ਜਾਨਵਰ ਬਾਈ ਚਮਕੌਰ ਦੇ ਕੋਲੇ ਪਿੰਡ ਅੱਕਾਂ ਵਾਲੀ ਵਾਲੇ ਕੋਲੇ ਸੇਲ ਆ, ਗੰਗਾ ਨਗਰ ਦੇ ਕੋਲੇ। ਆਹ ਫੰਕਸ਼ਨ ਚੈੱਕ ਕਰੋ ਘੋੜੇ ਦੇ, ਐ ਲੰਮਾ ਲੁੰਮਾ ਹੋ ਕੇ ਖੜ੍ਹ ਜਾਂਦਾ ਇਹ। ਜੇ ਆਪਾਂ ਸਵਾਰੀ ਕਰਨ ਵਾਸਤੇ ਇਹਦੇ ਉੱਤੇ ਬਹਿਣਾ ਹੋਵੇ ਨਾ, ਤਾਂ ਸਵਾਰ ਨੂੰ ਕੋਈ ਦਿੱਕਤ ਨਹੀਂ ਆਉਂਦੀ। ਜਵਾਕਾਂ ਜਵੂਕਾਂ ਨੇ ਵੀ ਜੇ ਚੜ੍ਹਨਾ ਗਾ ਤਾਂ ਜਿਵੇਂ ਮਰਜ਼ੀ ਇਹਨੂੰ ਐ ਸੈੱਟ ਕਰਕੇ ਆਪਾਂ ਉੱਤੇ ਬਹਿ ਕੇ ਤੋਰ ਸਕਦੇ ਹਾਂ ਤੇ ਸੋਹਣਾ ਤੁਰਦਾ ਗਾ ਘੋੜਾ, ਵਾਲ ਭੌਰੀਆਂ ਦਾ ਵੀ ਬਿਲਕੁਲ ਸਾਫ਼ ਆ। ਸੋ ਦੋਨੇ ਜਾਨਵਰਾਂ ਦੇ ਜਿਹੜੇ ਰੇਟ ਆ ਉਹ ਤੁਸੀਂ ਚਮਕੌਰ ਦੇ ਨਾਲ ਫੋਨ ਤੇ ਗੱਲਬਾਤ ਕਰ ਲਿਓ। ਬਾਈ ਦਾ ਜਿਹੜਾ ਇਹ ਪਿੰਡ ਹੈਗਾ ਅੱਕਾਂ ਵਾਲੀ, ਗੰਗਾਨਗਰ ਤੋਂ ਜਦੋਂ ਆਪਾਂ ਹਨੂੰਮਾਨਗੜ੍ਹ ਸਾਈਡ ਨੂੰ ਜਾਂਦੇ ਹਾਂ ਤਾਂ ਗੰਗਾਨਗਰ ਤੋਂ ਤਕਰੀਬਨ ਦਸ ਗਿਆਰਾਂ ਕੁ ਕਿਲੋਮੀਟਰ ਦੂਰ ਆ। ਫੋਨ ਲਾ ਲਿਓ, ਨੰਬਰ ਕਰ ਲਓ ਨੋਟ ਚਮਕੌਰ ਦਾ, ਤਰੇਹਠ ਛੇ ਸੌ ਸਤੱਤਰ ਜ਼ੀਰੋ ਪਚਾਨਵੇਂ ਉਨੱਤੀ। ਘੋੜੀ ਆ ਜਿਹੜੀ ਉਹ ਰਣੀ ਵਾਲੇ ਦਿਲਬਾਗ ਦੇ ਬੱਚੇ ਤੋਂ ਗੱਭਣ ਆ ਗਈ, ਸਿਕੰਦਰ ਤੋਂ, ਨੌਂ ਮਹੀਨਿਆਂ ਦੀ ਤੇ ਕੱਦ ਉਹਦਾ ਸੱਠ ਪਲੱਸ ਆ। ਬਾਕੀ ਆ ਤੋਰੇ ਵਾਲਾ ਸੋਹਣਾ ਘੋੜਾ ਗਾ, ਇਹਦੇ ਬਾਰੇ ਵੀ ਗੱਲਬਾਤ ਤੁਸੀਂ ਕਰ ਸਕਦੇ ਹੋ। ਜਾਨਵਰ ਭੌਰੀਆਂ ਦੇ ਸਾਫ਼ ਆ।